ਸਵੇਰ ਦਾ ਸਾਡੇ ਕੋਲ ਪਾਣੀ ਤੱਕ ਨਹੀਂ ਪੀਤਾ ਗਿਆ। ਬਹੁਤ ਜ਼ਿਆਦਾ ਲੋਕਾਂ ਨੇ ਬੋਤਲਾਂ ਭਰ ਲਓ, ਟੈਂਕੀਆਂ ਫੁੱਲ ਕਰ ਲਓ। ਜਿੰਨਾ ਕਦੀ ਪੰਜਾਹ ਤੇਲ ਨਹੀਂ ਪਾਇਆ, ਉਹ ਵੀ ਅੱਜ ਟੈਂਕੀ ਫੁੱਲ ਕਰਾ ਰਿਹਾ।
ਇਹ ਜੋ ਸਾਡੇ ਵਾਸਤੇ ਕਾਲੇ ਕਾਨੂੰਨ ਲਾਏ ਗਏ ਆ, ਇਹਨਾਂ ਨੇ ਲਾਗੂ ਕੀਤੇ ਬੀਜੇਪੀ ਨੇ, ਅਸੀਂ ਉਹਦੇ ਵਾਸਤੇ ਵਿਰੋਧ ਕਰ ਰਹੇ ਹਾਂ ਸਾਰੇ ਡਰਾਈਵਰ ਏਕਤਾ। ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ, ਜਲਦ ਤੋਂ ਜਲਦੀ ਕੀਤਾ ਜਾਵੇ, ਨਹੀਂ ਤੇ ਅਸੀਂ ਇਹ ਤੋਂ ਵੱਡਾ ਧਰਨਾ ਲਾਵਾਂਗੇ। ਅਸੀਂ ਜੋ ਸਭ ਚੱਕੇ ਜਾਮ ਕੀਤੇ ਆ, ਆਹ ਕੋਈ ਗੱਡੀ ਨਹੀਂ ਚੱਲਣ ਦੇਣੀ, ਕੋਈ ਕੱਚੇ ਮਾਲ ਵਾਲੀ, ਕੋਈ ਬਾਡੀ ਵਾਲੀ ਚੱਲੇ, ਕੋਈ ਨਹੀਂ ਗੱਡੀ, ਚਾਹੇ ਕੋਈ ਟਿੱਪਰ ਨਹੀਂ ਚੱਲੇਗੀ। ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਨਹੀਂ ਕਰੇਗਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕੀਤਾ ਜਾਏਗਾ। ਅੱਜ ਵੀ ਅਸੀਂ ਇਸੇ ਕਰਕੇ ਟਰੱਕ ਹੀ ਡੱਕਣ ਡਏ ਆ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ। ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ, ਜਲਦ ਤੋਂ ਜਲਦੀ ਜਿੰਨਾ ਸਰਕਾਰ ਨੂੰ ਰੱਦ ਕੀਤਾ ਜਾਵੇ। ਸਾਡੇ ਨਾਲ ਕੋਈ ਸਰਕਾਰ ਨਹੀਂ ਤੁਰਦੀ, ਜੋ ਨਾ ਨੂੰ ਆਮ ਦਾ ਕੋਈ ਮੈਸੇਜ ਆਇਆ, ਨਾ ਅਕਾਲੀਆਂ ਦਾ ਆਇਆ, ਨਾ ਕਾਂਗਰਸ ਦਾ ਆਇਆ। ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਨਾਂ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ, ਜਿਹੜਾ ਇਹਨਾਂ ਨੇ ਕੋਈ ਸਾਥ ਨਹੀਂ ਦੇਂਦੇ ਸਾਡੇ। ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ, ਇਹਨਾਂ ਨੇ ਕੱਲ੍ਹ ਵੋਟਾਂ ਨਹੀਂ ਲੈਣੀਆਂ। ਕਾਨੂੰਨ ਦਾ ਬਹੁਤ ਲਿਖਾਣਾ ਜੀ। ਵੇਖੋ, ਦਸ ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ, ਪੰਜ ਲੱਖ ਜੁਰਮਾਨਾ ਵਾ। ਕਿਸੇ ਡਰਾਈਵਰ ਨੂੰ ਪੁੱਛ ਲਓ, ਇੱਥੇ ਜਿੰਨੇ ਖੜੇ ਆ, ਕੋਈ ਪੰਜ ਲੱਖ ਦੇਣ ਜੋਗਾ ਹੈਗਾ? ਦਸ ਸਾਲ ਦੀ ਸਜ਼ਾ ਕੱਟ ਸਕਦਾ ਕੋਈ? ਇਹਨਾਂ ਦੇ ਘਰ ਦਾ ਚੁੱਲ੍ਹਾ ਕਿੱਥੋਂ ਚੱਲਣਾ? ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲ੍ਹਾ ਵੀ ਨਹੀਂ ਬਲਦਾ, ਚੱਕਰ ਲਾ ਕੇ ਚੁੱਲ੍ਹਾ ਬਲਦਾ, ਰੋਟੀ ਚੱਕਰ ਲਾ ਕੇ ਖਾਂਦਾ, ਉਹ ਹੱਕ ਹਲਾਲ ਦੀ ਰੋਟੀ ਖਾਂਦੇ ਨੇ। ਤੇ ਫਿਰ ਕਿਹੜੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ?
ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ। ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ, ਕੋਈ ਗੰਨਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ, ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ। ਇਹਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ, ਪਹਿਲੇ ਕਾਨੂੰਨ ਕਿੰਨੇ ਕੁ ਸਾਫ਼ ਨੇ। ਉਹਦੇ ਵਿੱਚ ਇਹ ਆ ਵੀ ਗਲਤੀ ਕਿਸੇ ਦੀ ਹੁੰਦੀ, ਸਜ਼ਾ ਕਿਸੇ ਨੂੰ ਮਿਲਦੀ ਆ। ਜੇ ਕੋਈ ਗੱਡੀ ਜਾਣ ਕੇ ਵੱਜ ਜਾਂਦਾ ਵਾ, ਕਹਿ ਦਿੰਦੇ ਜੀ ਗੱਡੀ ਵਾਲਾ ਮਰ ਗਿਆ। ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ। ਧਰਨਾ ਲੱਗੂਗਾ ਲੰਮੇ ਸਮੇਂ ਵਾਸਤੇ, ਅਣ ਅਣਮਿੱਥੇ ਸਮੇਂ ਵਾਸਤੇ ਸਾਰੀਆਂ ਟਰੱਕ।
ਭਾਜੀ, ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ। ਪੰਜ ਸਾਲ ਦੀ ਕੈਦ ਵਾ ਜੀ। ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ ਪੰਜ ਸਾਲ ਭੁਗਤਦਾ? ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕੁਛ। ਸਾਡਾ ਟੱਬਰ ਕਿੱਥੋਂ ਚੱਲੂਗੀ ਜੀ? ਨਿਆਣੇ ਬੱਚੇ ਵਾਲੇ ਹੈ ਜੀ ਆਪਾਂ ਜੀ। ਬਾਕੀ ਸਰਕਾਰ ਨੂੰ ਆਹ ਟੈਕਸ ਦੇਣ ਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਈਆ ਟੈਕਸ ਜਾਂਦੇ ਆ ਜੀ। ਇਹਨਾਂ ਨੇ ਸਾਡੇ ਖਿਲਾਫ ਐਡਾ ਤਗੜਾ ਕਾਨੂੰਨ ਬਣਾ ਕੇ ਸਾਡਾ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ। ਅੱਜ ਤੁਸੀਂ ਕੀ ਕੀਤਾ? ਅੱਜ ਭਾਜੀ ਆਪਾਂ ਬਸ ਇਹ ਟਰੱਕ ਰੋਕੇ ਅੱਜ। ਅੱਜ ਤੇ ਹਜੇ ਟਰੱਕ ਹੀ ਰੋਕਣ ਦੇ ਆ, ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ। ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ। ਕੱਲ ਤੋਂ ਪੂਰਾ ਚੱਕਾ ਜਾਮ ਕਰਾਂਗੇ।
ਅ, ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਐਂਡ ਅਪੀਲ ਹੈ ਕਿ there is no requirement, ਕਿਸੇ ਨੂੰ ਵੀ ਕਿਸੇ ਤਰੀਕੇ ਦੀ ਪੈਨਿਕ ਬਾਇੰਗ ਕਰਨ ਦੀ ਕੋਈ ਲੋੜ ਨਹੀਂ ਹੈ। ਅ, ਇੰਨਾ ਇਕੱਠ ਪੈਟਰੋਲ ਪੰਪ ਤੇ ਬੇਲੋੜੀਂਦੀ ਖਰੀਦ ਕਰਨ ਦੀ ਕੋਈ ਲੋੜ ਨਹੀਂ ਹੈ। ਅ, ਜੋ ਵੀ ਅ, ਨਿਰੰਤਰ ਸਪਲਾਈ ਇਸ ਜ਼ਿਲ੍ਹੇ ਨੂੰ ਚਾਹੀਦੀ ਹੈ, ਸਭ ਤੋਂ ਪਹਿਲਾਂ ਤਾਂ ਸਟਾਕਸ ਹਲੇ ਅਵੇਲੇਬਲ ਹੈਗੇ ਹੈ ਤੇ ਅਸੀਂ ਸਾਰੇ ਅ, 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 ਕਦਮ ਚੱਕ ਰਹੇ ਹੈਗੇ ਕਿ ਇਹਦੀ ਨਿਰੰਤਰ ਸਪਲਾਈ ਵੀ ਜਾਰੀ ਰਹੇ। So nobody should do any kind of panic buying.
ਪਰਲੇ ਬੰਨੇ ਗੱਡੀ ਖਲੋਤੀ ਆ।
ਆ ਗਿਆ, ਆਜੋ ਭਾਈ, ਕੱਟੋ ਪਾਸੋਂ ਪੈ ਖਿਲਾਰ ਲੈ।
ਇੱਕ ਮਿੰਟ ਯਾਰ, ਇੱਕ ਮਿੰਟ ਖਲੋਇਓ ਮੇਰਾ ਭਰਾ, ਇੱਕ ਮਿੰਟ।
ਸੌ ਹੈ ਸੌ ਆਪਾਂ।
ਇੱਕ ਮਿੰਟ, ਇੱਕ ਮਿੰਟ ਖਲੋ, ਭੀੜ ਤੇ ਕਰ ਲੈ।
ਸਰ, ਮੇਰਾ ਨਾਮ ਮਲਕੀਤ ਸਿੰਘ ਆ, ਮੈਂ ਕਲਾਨੌਰ ਜੇਕੇ ਫਿਲਿੰਗ ਸਟੇਸ਼ਨ ਤੋਂ ਬਿਲੋਂਗ ਕਰਦਾ। ਦੇਖੋ, ਇਹ ਜਿਹੜੀ ਦਿੱਕਤ ਆ ਰਹੀ ਹੈ ਤੇਲ ਦੀ ਸ਼ਾਰਟੇਜ ਦੀ, ਮਤਲਬ ਲੋਕਾਂ ਦੇ ਮਨਾਂ 'ਚ ਇਹ ਵੀ ਚੱਲਦਾ ਪਿਆ ਵੀ ਪੰਪਾਂ ਦੀ ਸਟ੍ਰਾਈਕ ਚੱਲਦੀ ਪਈ ਹੈ। ਪੰਪਾਂ ਦੀ ਇਹਦੇ ਵਿੱਚ ਕੋਈ ਸਟ੍ਰਾਈਕ ਨਹੀਂ ਹੈਗੀ, ਡਰਾਈਵਰਾਂ ਨੇ ਆਪਣੀ ਸਟ੍ਰਾਈਕ ਕੀਤੀ ਹੋਈ ਹੈ, ਜਿਹੜੇ ਮੋਦੀ ਸਰਕਾਰ ਨੇ ਆਪਣੇ ਜਿਹੜੇ ਨੇ ਕਾਨੂੰਨ ਮਤਲਬ ਇਹਨਾਂ ਵਾਸਤੇ ਲਾਗੂ ਕੀਤੇ ਹੋਏ ਨੇ। ਸੋ ਕਈਆਂ ਲੋਕਾਂ ਨੂੰ ਇਹ ਲੱਗਦਾ ਪਿਆ ਵੀ ਪੰਪਾਂ ਦੀ ਸਟ੍ਰਾਈਕ ਆ, ਤੇਲ ਨਹੀਂ ਮਿਲਣਾ ਹੈਗਾ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ, ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਪਲੀਜ਼ ਇੱਦਾਂ ਨਾ ਕਰੋ। ਜਿਹਨੂੰ ਲੋੜ ਆ ਉਹ ਪੰਪ ਤੇ ਤੇਲ ਲੈਣ ਆਏ, ਜੀ ਸਦਕੇ ਆਏ। ਬਸ ਇਹੀ ਹੈ ਵੀ ਜਿਹੜਾ ਮਰੀਜ਼ ਆ, ਐਮਰਜੈਂਸੀ ਜਿਹਨੂੰ ਲੋੜ ਆ, ਉਹਨੂੰ ਤੇਲ ਪੰਪ ਤੋਂ ਮਿਲੇਗਾ। ਜਿਹੜਾ ਐਮਰਜੈਂਸੀ ਕੋਟਾ ਰੱਖਿਆ ਹੋਇਆ ਆਪਾਂ, ਉਹਨਾਂ ਨੂੰ ਮਤਲਬ ਕਿਸੇ ਨੇ ਸਹੀ ਇਨਫੋਰਮ ਨਹੀਂ ਕੀਤਾ ਹੋਇਆ। ਉਹਨਾਂ ਨੂੰ ਇੱਕ ਬੰਦੇ ਨੇ ਦੱਸਿਆ ਹੋਇਆ ਵੀ ਤੇਲ ਪੰਪ ਦੀ ਸਟ੍ਰਾਈਕ ਚੱਲਦੀ ਪਈ ਹੈ, ਤੇਲ ਨਹੀਂ ਮਿਲਣਾ। ਪਲੀਜ਼ ਆਪਾਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਡਰਾਈਵਰ ਵੀਰਾਂ ਦੀ ਸਟ੍ਰਾਈਕ ਚੱਲਦੀ ਪਈ ਆ ਤੇ ਉਹ ਜਦੋਂ ਉਹਨਾਂ ਦੀ ਮਤਲਬ ਮੁਸ਼ਕਲ ਦਾ ਹੱਲ ਹੋ ਗਿਆ ਤੇ ਉਹ ਵੀ ਸਟ੍ਰਾਈਕ ਖਤਮ ਹੋ ਜਾਣੀ ਆ, ਤੇਲ ਪਹਿਲਾਂ ਦੀ ਤਰ੍ਹਾਂ ਹੀ ਪੰਪਾਂ ਤੇ ਮਿਲੇਗਾ, ਇਦਾਂ ਦੀ ਕੋਈ ਗੱਲ ਨਹੀਂ ਆ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਵੀ ਅਫਵਾਹਾਂ 'ਚ ਨਾ ਆਓ ਤੇ ਨਾ ਆਪ ਤੰਗ ਹੋ ਤੇ ਨਾ ਕਿਸੇ ਨੂੰ ਤੰਗ ਕਰੋ।
ਜਸਵਿੰਦਰ ਸਿੰਘ ਜੀ। ਤੇਲ ਟੈਂਕੀਆਂ ਵੀ ਹੜਤਾਲ ਕੀਤੀ ਆ, ਡਰਾਈਵਰਾਂ ਵਾਸਤੇ ਸਾਰਿਆਂ ਵਾਸਤੇ ਮੁਸ਼ਕਲ ਇੱਕੋ ਜਿਹੀ ਆ। ਕੱਲ ਨੂੰ ਮੋਟਰਸਾਈਕਲ, ਕਾਰ ਨਾਲ, ਟਰੈਕਟਰ ਨਾਲ ਕਿਸੇ ਨਾਲ ਵੀ ਐਕਸੀਡੈਂਟ ਹੋ ਜਾਂਦਾ, ਉਹ ਡਰਾਈਵਰ ਦਾ ਜੁਰਮਾਨਾ ਓਨਾ ਹੀ ਪੈਣਾ ਆ। ਸੱਤ ਲੱਖ ਜੁਰਮਾਨਾ ਪੈਣਾ, ਦਸ ਸਾਲ ਦੀ ਸਜ਼ਾ ਹੋਣੀ ਹੈ। ਉਹ ਕਿ ਜੇ ਸੱਤ ਸੱਤ ਲੱਖ ਭਰਨ ਲੱਗੇ ਤਾਂ ਉਹਨਾਂ ਨੂੰ ਕੋਈ ਘਰ ਕਿੰਨੇ, ਫਿਰ ਡਰਾਈਵਰੀ ਕਰਨ ਦੀ ਕੀ ਲੋੜ ਆ ਉਹਨਾਂ ਨੂੰ?
ਤੁਸੀਂ ਡਰਾਈਵਰੀ ਹੈ ਜੀ ਆਪਣੀ?
ਹਾਂਜੀ ਹਾਂਜੀ, ਸਾਡੇ ਉਹ ਗੱਡੀ ਆਪਣੀ ਆ, ਅਸੀਂ ਉਦੋਂ ਦੀ ਖੜੀ ਆ, ਜਿੰਨੇ ਦਿਨ ਚੱਲੂਗਾ ਉਹਨੇ ਦਿਨ ਖੜੀ ਰਹੇਗੀ।
ਡਰਾਈਵਰ ਸੱਤ ਲੱਖ ਕਿੱਥੋਂ ਭਰੇਗਾ?
ਜੇ ਡਰਾਈਵਰ ਕੋਲ ਸੱਤ ਲੱਖ ਹੋਏਗਾ, ਕੰਮ ਹੋਰ ਨਹੀਂ ਖੋਲ ਕੇ ਬਹਿ ਜਾਏਗਾ। ਪ੍ਰਸ਼ਾਸਨ ਨੂੰ ਇਹ ਵੀ ਜਿਹੜੇ ਕਾਨੂੰਨ ਆ ਵਾਪਸ ਲੈਣ ਤੱਕ ਹੜਤਾਲ ਰਹੇਗੀ।
ਇਹਦੇ ਪੰਪਾਂ ਦਾ ਵੀ ਕੁਝ?
ਪੰਪ ਡੀਜ਼ਲ ਪੈਟਰੋਲ ਪੰਪ ਆਏਗਾ ਤੇ ਪੰਪ ਚੱਲਣਗੇ।
ਸਭ ਤੋਂ ਬੰਦ ਹੋ ਜਾਣਾ।
ਹੁਣ ਡਰਾਈਵਰ ਡੇ ਡਿਪੂ ਵਾਲਿਆਂ ਉਹਨਾਂ, ਡੀਜ਼ਲਾਂ ਵਾਲਿਆਂ ਉਹਨਾਂ ਹੜਤਾਲ ਕੀਤੀ ਸਾਰਿਆਂ। ਕਾਨੂੰਨ ਤਾਂ ਸਾਰਿਆਂ ਟੈਂਕੀਆਂ ਵਾਸਤੇ ਇੱਕੋ, ਬੱਸਾਂ ਵਾਸਤੇ
ਇੱਕ ਹੋਣਾ ਚਾਹੀਦਾ ਵਾ, ਠੀਕ ਹੈ ਭਾਜੀ। ਨਿੱਕੀ ਗੱਡੀ ਵਾਲੇ ਤਾਂ ਮੰਨ ਲਓ ਕੋਈ ਵੱਡੀ ਗੱਡੀ ਜਾਂ ਕੋਈ ਨਿੱਕੀ ਗੱਡੀ ਆ, ਠੀਕ ਆ, ਕਸੂਰ ਨਿੱਕੀ ਗੱਡੀ ਦਾ ਹੋਏਗਾ ਤਾਂ ਨਿਕਲਣਾ ਵੱਡੀ ਗੱਡੀ ਦਾ ਕੀ ਵੱਡੀ ਗੱਡੀ ਦਾ ਵਾ। ਜਣਾ ਖਣਾ ਕੋਈ ਸਾਈਕਲ ਤੇ ਵੀ ਜਾਂਦਾ ਹੋਏਗਾ, ਉਹ ਵੀ ਡਰਾਈਵਰ ਨੂੰ ਚਪੇੜ ਮਾਰ ਜੂਗਾ।
ਕਾਨੂੰਨ ਨਾਲੇ ਇਹ ਕਾਨੂੰਨ ਸਾਰਿਆਂ ਵਾਸਤੇ ਇੱਕ। ਜੇ ਤੂੰ ਮੋਟਰਸਾਈਕਲ ਐਕਸੀਡੈਂਟ ਕਰਕੇ ਭੱਜਦਾ, ਜੁਰਮਾਨਾ ਉਹਨੂੰ ਵੀ ਇੰਨਾ ਹੀ ਆ।
ਸਰਬਜੀਤ ਸਿੰਘ ਜੀ।
ਅੱਜ ਜਿਹੜਾ ਨੈਸ਼ਨਲ ਹਾਈਵੇ ਤੇ ਜਿਹੜਾ ਜਾਮ ਕੀਤਾ, ਕਿਉਂ ਕੀਤਾ, ਕੀ ਕਾਰਨ?
ਇਹ ਜੋ ਸਾਡੇ ਵਾਸਤੇ ਕਾਲੇ ਕਾਨੂੰਨ ਲਾਏ ਗਏ ਆ, ਇਹਨਾਂ ਨੇ ਲਾਗੂ ਕੀਤੇ ਬੀਜੇਪੀ ਨੇ, ਅਸੀਂ ਉਹਦੇ ਵਾਸਤੇ ਵਿਰੋਧ ਕਰ ਰਹੇ ਹਾਂ ਸਾਰੇ ਡਰਾਈਵਰ ਏਕਤਾ। ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ, ਜਲਦ ਤੋਂ ਜਲਦੀ ਕੀਤਾ ਜਾਵੇ, ਨਹੀਂ ਤੇ ਅਸੀਂ ਇਹ ਤੋਂ ਵੱਡਾ ਧਰਨਾ ਲਾਵਾਂਗੇ। ਅਸੀਂ ਜੋ ਸਭ ਚੱਕੇ ਜਾਮ ਕੀਤੇ ਆ, ਆਹ ਕੋਈ ਗੱਡੀ ਨਹੀਂ ਚੱਲਣ ਦੇਣੀ, ਕੋਈ ਕੱਚੇ ਮਾਲ ਵਾਲੀ, ਕੋਈ ਬਾਡੀ ਵਾਲੀ ਚੱਲੇ, ਕੋਈ ਨਹੀਂ ਗੱਡੀ ਜਾਏ, ਕੋਈ ਟਿੱਪਰ ਨਹੀਂ ਚੱਲੇਗੀ। ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਨਹੀਂ ਕਰੇਗਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕੀਤਾ ਜਾਏਗਾ।
ਅੱਜ ਕੀ ਕੀਤਾ ਗਿਆ?
ਅੱਜ ਵੀ ਅਸੀਂ ਇਸੇ ਕਰਕੇ ਟਰੱਕ ਹੀ ਡੱਕਣ ਡਏ ਆ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ। ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ ਜਲਦ ਤੋਂ ਜਲਦੀ, ਜਿੰਨਾ ਸਰਕਾਰ ਨੂੰ ਕੀਤਾ ਜਾਵੇ। ਸਾਡੇ ਨਾਲ ਕੋਈ ਸਰਕਾਰ ਨਹੀਂ ਤੁਰਦੀ, ਜੋ ਨਾ ਨੂੰ ਆਮ ਦਾ ਕੋਈ ਮੈਸੇਜ ਆਇਆ, ਨਾ ਅਕਾਲੀਆਂ ਦਾ ਆਇਆ, ਨਾ ਕਾਂਗਰਸ ਦਾ ਆਇਆ। ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਨਾਂ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ, ਜਿਹੜਾ ਇਹਨਾਂ ਨੇ ਕੋਈ ਸਾਥ ਨਹੀਂ ਦੇਂਦੇ ਸਾਡੇ। ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ, ਇਹਨਾਂ ਨੇ ਕੱਲ੍ਹ ਨੂੰ ਵੋਟਾਂ ਨਹੀਂ ਲੈਣੀਆਂ।
ਕੀ ਨੁਕਸਾਨ ਹੋਇਆ ਕਾਨੂੰਨ ਨਾਲ?
ਕਾਨੂੰਨ ਨਾਲ ਬਹੁਤ ਨੁਕਸਾਨ ਆ ਜੀ। ਵੇਖੋ, ਦਸ ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ, ਪੰਜ ਲੱਖ ਜੁਰਮਾਨਾ ਵਾ। ਕਿਸੇ ਡਰਾਈਵਰ ਨੂੰ ਪੁੱਛ ਲਓ ਇੱਥੇ ਜਿੰਨੇ ਖੜੇ ਆ, ਕੋਈ ਪੰਜ ਲੱਖ ਦੇਣ ਜੋਗਾ ਹੈਗਾ? ਦਸ ਸਾਲ ਦੀ ਸਜ਼ਾ ਕੱਟ ਸਕਦਾ ਕੋਈ? ਇਹਨਾਂ ਦੇ ਘਰ ਦਾ ਚੁੱਲ੍ਹਾ ਕਿੱਥੋਂ ਚੱਲਣਾ? ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲ੍ਹਾ ਵੀ ਨਹੀਂ ਬਲਦਾ, ਚੱਕਰ ਲਾ ਕੇ ਚੁੱਲ੍ਹਾ ਬਲਦਾ, ਰੋਟੀ ਚੱਕਰ ਲਾ ਕੇ ਖਾਂਦਾ, ਉਹ ਹੱਕ ਹਲਾਲ ਦੀ ਰੋਟੀ ਖਾਂਦੇ ਨੇ। ਤੇ ਫਿਰ ਕਿਹੜੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ?
ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ। ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ, ਕੋਈ ਗੰਨਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ, ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ। ਇਹਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ, ਪਹਿਲੇ ਕਾਨੂੰਨ ਕਿੰਨੇ ਕੁ ਸਾਫ਼ ਨੇ। ਉਹਦੇ ਵਿੱਚ ਇਹ ਆ ਵੀ ਗਲਤੀ ਕਿਸੇ ਦੀ ਹੁੰਦੀ, ਸਜ਼ਾ ਕਿਸੇ ਨੂੰ ਮਿਲਦੀ ਆ। ਜੇ ਕੋਈ ਗੱਡੀ ਜਾਣ ਕੇ ਵੱਜ ਜਾਂਦਾ ਵਾ, ਕਹਿ ਦਿੰਦੇ ਜੀ ਗੱਡੀ ਵਾਲਾ ਮਰ ਗਿਆ। ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ। ਲੱਗੂਗਾ ਲੰਮੇ ਸਮੇਂ ਵਾਸਤੇ, ਅਣ ਅਣਮਿੱਥੇ ਸਮੇਂ ਵਾਸਤੇ ਸਾਰੀਆਂ ਟਰਾਂਸਪੋਰਟਾਂ ਬੰਦ ਆ, ਰੋਡ ਜਾਮ ਕਰਾਂਗੇ।
ਸਾਰੀ ਟਰਾਂਸਪੋਰਟ ਬੰਦ ਕੀਤੀ ਜਾਊ? ਕਿਉਂ ਲਗਾਇਆ ਗਿਆ, ਕੀ ਕਾਰਨ?
ਭਾਜੀ ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ। ਪੰਜ ਸਾਲ ਦੀ ਕੈਦ ਵਾ ਜੀ। ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ ਪੰਜ ਸਾਲ ਭੁਗਤਾ, ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕਹੋ, ਸਾਡਾ ਟੱਬਰ ਕਿੱਥੋਂ ਚੱਲੂਗੀ ਜੀ? ਨਿਆਣੇ ਬੱਚੇ ਵਾਲੇ ਹੈ ਜੀ ਆਪਾਂ ਜੀ। ਬਾਕੀ ਸਰਕਾਰ ਨੂੰ ਆਹ ਟੈਕਸ ਦੇਣ ਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਈਆ ਟੈਕਸ ਜਾਂਦੇ ਆ ਜੀ। ਇਹਨਾਂ ਨੇ ਸਾਡੇ ਖਿਲਾਫ ਇੰਨਾ ਤਗੜਾ ਕਾਨੂੰਨ ਬਣਾ ਕੇ ਸਾਡਾ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ।
ਅੱਜ ਤੁਸੀਂ ਕੀ ਕੀਤਾ ਫਿਰ ਅੱਜ?
ਅੱਜ ਭਾਜੀ ਆਪਾਂ ਬਸ ਇਹ ਟਰੱਕ ਰੋਕੇ ਅੱਜ ਅੱਜ ਤੇ ਹਜੇ ਟਰੱਕ ਹੀ ਰੋਕਣ ਦੇ ਆ, ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ। ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ, ਕੱਲ ਤੋਂ ਪੂਰਾ ਚੱਕਾ ਜਾਮ ਕਰਾਂਗੇ ਜੀ।
ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਟਰੱਕ ਯੂਨੀਅਨ ਜਿੰਦਾਬਾਦ, ਟਰੱਕ ਯੂਨੀਅਨ ਜਿੰਦਾਬਾਦ, ਟਰੱਕ ਯੂਨੀਅਨ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ।
ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਐਂਡ ਅਪੀਲ ਹੈ ਕਿ there is no requirement, ਕਿਸੇ ਨੂੰ ਵੀ ਕਿਸੇ ਤਰੀਕੇ ਦੀ ਪੈਨਿਕ ਬਾਇੰਗ ਕਰਨ ਦੀ ਕੋਈ ਲੋੜ ਨਹੀਂ ਹੈ। ਅ, ਇੰਨਾ ਇਕੱਠ ਪੈਟਰੋਲ ਪੰਪ ਤੇ ਬੇਲੋੜੀਂਦੀ ਖਰੀਦ ਕਰਨ ਦੀ ਕੋਈ ਲੋੜ ਨਹੀਂ ਹੈ। ਅ, ਜੋ ਵੀ ਅ, ਨਿਰੰਤਰ ਸਪਲਾਈ ਇਸ ਜ਼ਿਲ੍ਹੇ ਨੂੰ ਚਾਹੀਦੀ ਹੈ, ਸਭ ਤੋਂ ਪਹਿਲਾਂ ਤਾਂ ਸਟਾਕਸ ਹਲੇ ਅਵੇਲੇਬਲ ਹੈਗੇ ਹੈ ਤੇ ਅਸੀਂ ਸਾਰੇ ਅ, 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 ਕਦਮ ਚੱਕ ਰਹੇ ਹੈਗੇ ਕਿ ਇਹਦੀ ਨਿਰੰਤਰ ਸਪਲਾਈ ਵੀ ਜਾਰੀ ਰਹੇ। So nobody should do any kind of panic buying. Thank you.
ਮੇਰਾ ਨਾਮ ਸਤਵੀਰ ਰਾਜ। ਬਹੁਤ ਜ਼ਿਆਦਾ ਰੌਲਾ ਜੀ, ਸਵੇਰ ਦਾ ਸਾਡੇ ਕੋਲ ਪਾਣੀ ਤੱਕ ਨਹੀਂ ਪੀਤਾ ਗਿਆ। ਬਹੁਤ ਜ਼ਿਆਦਾ ਲੋਕਾਂ ਨੇ ਬੋਤਲਾਂ ਭਰ ਲਓ, ਟੈਂਕੀਆਂ ਫੁੱਲ ਕਰ ਲਓ, ਜਿੰਨਾ ਕਦੀ ਪੰਜਾਹ ਤੇਲ ਨਹੀਂ ਪਾਇਆ ਉਹ ਵੀ ਅੱਜ ਟੈਂਕੀ ਫੁੱਲ ਕਰਾ ਰਿਹਾ। ਬਹੁਤ ਜ਼ਿਆਦਾ ਹੋ ਹੋ ਸਕਦਾ ਸਾਡੇ ਸ਼ਾਮ ਤੱਕ ਪੈਸੇ ਵੀ ਘਟ ਜਾਣ। ਹਾਂਜੀ।
ਆਜੋ ਆਜੋ। ਮੇਰਾ ਨਾਮ ਰਕੇਸ਼ ਭੱਟੀ ਹੈ।
ਅੱਜ ਜਿਹੜਾ ਕਾਨੂੰਨ ਜਿਹੜਾ ਪਾਸ ਕੀਤਾ ਸੀ ਅ, ਭਾਰਤ ਸਰਕਾਰ ਨੇ, ਜਿਹੜੇ ਕਈ ਟਰੱਕ ਡਰਾਈਵਰ ਜਿਹੜੇ ਕਈ ਐਕਸੀਡੈਂਟ ਕਰਕੇ ਆਪਣੀਆਂ ਗੱਡੀਆਂ ਛੱਡ ਕੇ ਤੇ ਭੱਜ ਜਾਂਦੇ ਸੀ, ਉਹਨਾਂ ਵਾਸਤੇ ਇੱਕ ਕਾਨੂੰਨ ਕੀਤਾ ਵਾ ਵੀ ਜੇਕਰ ਉਹ ਕੋਈ ਵੀ ਐਕਸੀਡੈਂਟ ਕਰਦੇ ਆ, ਜਿਹੜਾ ਆਪਣੀ ਜਾਨ ਨਾਲ ਲੜਦਾ ਹੁੰਦਾ ਵਾ, ਐਕਸੀਡੈਂਟ ਜਿਹਦਾ ਹੋ ਜਾਂਦਾ ਵਾ, ਤੇ ਟਰੱਕ ਡਰਾਈਵਰ ਜਿਹੜੇ ਆ ਉਹ ਉਹਨੂੰ ਛੱਡ ਕੇ ਤੇ ਭੱਜ ਜਾਂਦੇ ਸੀ। ਉਹਦੇ ਉੱਤੇ ਉਹਨਾਂ ਨੇ ਕਾਨੂੰਨ ਜਿਹੜਾ ਵਾ ਕੋਈ ਬਣਾਇਆ ਵਾ, ਸਖਤ ਕਾਨੂੰਨ ਹੈ, ਜਿਹੜੀ ਵਿਰੋਧਤਾ ਕੀਤੀ ਆ ਜਿੰਨੇ ਵੀ ਆਪਰੇਟਰ ਆ, ਟਰੱਕ ਡਰਾਈਵਰ, ਜਿੰਨੇ ਵੀ ਇਹ ਸ- ਸੰਸਥਾਵਾਂ ਵਾ, ਉਹਦੇ ਕਰਕੇ ਜਿਹੜਾ ਵਾ ਪਿੱਛੋਂ ਤੇਲ ਨਹੀਂ ਆ ਰਿਹਾ, ਉਹਦੇ ਕਰਕੇ ਸਾਰਾ ਜਾਮ ਜੂਮ।
ਪੈਟਰੋਲ ਜੀ ਆ ਡੀਜ਼ਲ ਪਵਾਉਣ ਆਏ ਆ, ਪੈਟਰੋਲ ਲੈਣ ਆਏ ਆ, ਸਭ ਕੁਝ ਖਤਮ ਹੋ ਚੱਲਾ ਵਾ ਕਹਿੰਦੇ, ਟਰੱਕਾਂ ਦੀ ਹੜਤਾਲ ਹੋ ਗਈ ਦੀ ਆ, ਉਹਦੇ ਕਰਕੇ ਇਹ ਸਾਰੀ ਮੁਸੀਬਤ ਹੈ। ਹੜਤਾਲ ਖੁੱਲਣ ਤੋਂ ਪਹਿਲਾਂ ਸਭ ਕੁਝ ਬੰਦ ਆ, ਗੱਡੀਆਂ ਗੁੱਡੀਆਂ ਦੇ ਤੇ ਕਿਸੇ 'ਚ ਤੇਲ ਹੀ ਨਹੀਂ ਹੈਗਾ, ਤੇ ਤੇਲ ਹੋਏਗਾ ਤੇ ਕੋਈ ਗੱਡੀ ਚਲਾਏਗਾ ਜੀ।
ਹਾਂਜੀ, ਦੋ ਸੌ ਦਾ ਜੀ। ਬਸ ਹੜਤਾਲ ਕਰਕੇ ਉਹਨਾਂ ਨੇ ਕਿਹਾ ਜੀ ਅੱਜ ਹੜਤਾਲ ਆ ਤਾਂ ਕਰਕੇ, ਵੈਸੇ ਰੈਗੂਲਰ।
ਕੀ ਲੱਗਦਾ ਕਿ ਲੋਕਾਂ ਨੇ ਜ਼ਿਆਦਾ ਪੈਨਿਕ ਕ੍ਰੀਏਟ ਕਰਤਾ ਕਿ ਜਾਂ ਨਾਰਮਲੀ?
ਜ਼ਿਆਦਾ ਪੈਨਿਕ ਕ੍ਰੀਏਟ ਕਰਤਾ ਲੋਕਾਂ 'ਚ ਤੇ ਇੱਦਾਂ ਜਿੱਦਾਂ ਤੇਲ ਹੀ ਮੁੱਕ ਗਿਆ ਪਿੱਛੇ।
ਅੱਛਾ, ਤੇ ਕੀ ਸਮਝਦਾ ਲੋਕੀ ਭਾਂਡੇ ਵੀ ਲੈ ਕੇ ਆਏ ਨੇ?
ਹਾਂਜੀ। ਭਾਂਡੇ ਉਹ ਦੂਜੇ ਕੰਮਾਂ ਵਾਸਤੇ, ਉਹ ਤਾਂ ਕੈਨੀਆਂ 'ਚ ਜ਼ਰੂਰ ਭਰਵਾ ਰਹੇ ਨੇ, ਲੋਕਾਂ 'ਚ ਹੜਕੰਪ ਜਿਹਾ ਮੱਚ ਗਿਆ।
ਬੋਤਲਾਂ ਲੋਕੀ ਭਰਵਾ ਰਹੇ ਆ।
ਹਾਂਜੀ ਹਾਂਜੀ, ਹਾਂ ਹਾਂ।
ਅੱਧਾ ਘੰਟਾ ਹੋ ਗਿਆ ਜੀ। ਤੇਲ ਨਹੀਂ ਪਾਉਣ ਦੇ ਹੈਗੇ, ਭੀੜ ਬੜੀ ਆ। ਹਾਂਜੀ, ਅਜੇ ਤੇ ਸੌ ਦਾ ਹੀ ਪਾਉਣਾ ਵਾ, ਫਿਰ ਲੰਘ ਜੂਗਾ।
ਅੱਜ ਇਹ ਕਹਿੰਦੇ ਹੜਤਾਲ ਚੱਲ ਰਹੀ ਹੈ, ਇਸ ਕਰਕੇ ਬਹੁਤ ਜ਼ਿਆਦਾ ਸਾਡਾ ਤੇਲ ਵਿਕ ਰਿਹਾ, ਇਸ ਕਰਕੇ ਇਸ ਕਰਕੇ ਰਸ਼ ਬਹੁਤ ਜ਼ਿਆਦਾ ਹੈ। ਹਾਂ, ਅੱਧੇ ਕਾਫੀ ਦੁਨੀਆ ਆ ਰਹੀ ਹੈ।
ਕਿੰਨਾ ਕਿੰਨਾ ਤੇਲ ਪਵਾ ਰਹੇ?
ਅਹ ਕਾਫੀ ਅੱਜ ਜਿਹੜੇ ਪੰਜਾਹ ਦਾ ਪਾਉਂਦੇ, ਉਹ ਸਾਰੇ ਪੰਜ ਪੰਜ ਸੌ ਦਾ ਪਾ ਰਹੇ ਨੇ।
ਲੋਕ ਤੇ ਭਾਂਡੇ ਵੀ ਲੈ ਕੇ ਆਏ ਨੇ।
ਹਾਂ, ਭਾਂਡੇ ਬਾਲਟੀਆਂ ਲੋਕੀ ਲੈ ਲੈ ਆ ਰਹੇ ਨੇ। ਜਿਹੜੇ ਲੋਕੀ ਪੰਜਾਹ ਦਾ ਪਾਉਂਦੇ, ਪੰਜ ਪੰਜ ਸੌ ਦਾ ਤੇਲ ਪਾ ਰਹੇ ਨੇ।
ਇੱਦਾਂ ਕਿਉਂ ਕਰ ਰਹੇ ਆ? ਚਲੋ ਥੋੜਾ ਜਿਹਾ ਰਸਤਾ ਦੇ ਦਿਓ।
ਏਦਾਂ ਕੋਲ।